ਕਿੰਨਾ ਸਮਾਂ ਹੋ ਗਿਆ ਤੁਹਾਨੂੰ ਬਾਬਾ ਹੈਦਰ ਸ਼ੇਖ ਜੀ ਦਰਗਾਹ ਤੇ ਆਉਂਦੇ ਹੋਏ?
ਸਾਨੂੰ ਬਈ ਜੀ ਘੱਟੋ ਘੱਟ ਮੇਰੇ ਹਿਸਾਬ ਨਾਲ ਮੇਰੀ ਉਮਰ ਐਡੀ ਹੋ ਗਈ, 40 ਸਾਲ ਹੋ ਗਏ ਨੇ 45 ਆਉਂਦਿਆਂ ਨੂੰ। ਬਹੁਤ ਮਾਲਕ ਦੀ ਕਿਰਪਾ ਜੀ, ਨੁਕਰੇ ਘੋੜੇ ਚੜ੍ਹਦੇ ਹੋ, ਬੱਕਰੇ ਤਾਂ ਅੰਤ ਹੀ ਕੋਈ ਨਹੀਂ ਇੰਨੇ ਜੀ। ਮਾਲਕ ਦੀ ਇੰਨੀ ਕਿਰਪਾ ਮੈਂ ਨਾ ਜਿਹਦੇ ਤੇ ਹੈਗੀ ਆ ਮਿਹਰ। ਚਲੋ ਸਾਰੇ ਤਾਂ ਨਹੀਂ ਹੁੰਦੇ ਤੇ ਪਰ ਇੰਨੀ ਮਿਹਰ ਆ ਇਹਨਾਂ ਦੀ ਜਿੱਥੋਂ ਤੀਕ ਵੀ ਹੈਗੀ ਆ, ਮੇਰੇ ਮਾਲਕ ਦੀ ਕਿਰਪਾ ਇੰਨੀ ਆ। ਜੈ ਜੈਕਾਰਾਂ ਜੀ। ਬਹੁਤ ਜਿਹੜਾ ਵੀ ਆਸ ਮੁਰਾਦ ਲੈ ਕੇ ਪੂਰੀ ਆਉਂਦਾ, ਐ ਨੀ ਵੀ ਖਾਲੀ ਜਾਊਗਾ ਜਮਾਂ ਹੀ।
ਬਈ ਤੁਹਾਡੀ ਕੋਈ ਮੰਨਤ ਮੁਰਾਦ ਪੂਰੀ ਹੋਈ ਹੋਵੇ ਜਿਹੜੀ ਇੱਥੇ ਮੰਗੀ ਹੋਵੇ?
ਬਹੁਤ ਬਹੁਤ ਜੀ ਮਾਲਕ ਦੀ ਕਿਰਪਾ ਜਦੋਂ ਅਸੀਂ ਇੱਥੋਂ ਹੁਣ ਅੱਗੇ ਅੱਜ ਆ ਗਏ, ਘਰੇ ਜੇ ਕੋਈ ਸੁੱਖੀ ਆ ਵੀ ਆਹ ਸਾਡੀ ਪੂਰੀ ਹੋ ਗਈ, ਪੂਰੀ ਹੋ ਜਾਊਗੀ, ਤੇ ਜਿਵੇਂ ਇੱਥੋਂ ਗਏ ਆ ਤੇ ਸੁਪਨੇ 'ਚ ਹੀ ਰਾਤ ਨੂੰ ਜੀ ਉਵੇਂ ਹੀ ਦਰਸ਼ਨ ਦੇ ਕੇ ਦੱਸ ਜਾਣਗੇ ਵੀ ਆਹ ਗੱਲ ਐ ਹੋਊਗੀ ਤੇ ਉਵੇਂ ਹੀ ਹੋ ਜਾਂਦੀ ਹੈ।
ਕੋਈ ਸਾਂਝੀ ਕਰੋ ਸਾਡੇ ਨਾਲ। ਇੰਨੀ ਕਿਰਪਾ ਮਤਲਬ।
ਮੈਂ ਨਾ ਜੀ ਆ ਜੈ ਜੈਕਾਰ ਆ, ਨਾਲੇ ਅੰਮ੍ਰਿਤਧਾਰੀ ਆ ਮੈਂ, 7 ਸਾਲ ਹੋ ਗਏ, ਪਰ ਫੇਰ ਵੀ ਇਹਨਾਂ ਦੀ ਇੰਨੀ ਨਿੱਚ ਆ ਆਪਣੀ ਬਹੁਤ ਜ਼ਿਆਦੇ ਆ, ਘਰੇ ਵੀ ਬਹੁਤ ਜ਼ਿਆਦੇ ਆ ਤੇ ਇੱਥੇ ਵੀ ਬਹੁਤ ਆ। ਬਹੁਤ ਮੇਰਾ ਸ਼ਹਿਨਸ਼ਾਹ ਕਿਰਪਾ ਰੱਖੇ ਸਭ ਤੇ, ਮਾਲਕ ਮੇਰਾ ਹਰੇਕ ਤੇ ਕਿਰਪਾ ਰੱਖੇ। ਬਹੁਤ ਜੈ ਜੈਕਾਰ ਆ ਜੀ ਇਹਦੀ। ਆ ਤੁਸੀਂ ਵੇਖ ਹੀ ਲਿਆ ਕਿੰਨਾ ਪੰਡਾਲ ਕਿਵੇਂ ਆ, ਕਿੰਨੀ ਸ਼ਰਧਾ, ਕਿੰਨੇ ਨੁਕਰੇ ਘੋੜੇ ਚੜੀ ਜਾਂਦੇ ਆ। ਇਹ ਤਾਂ ਚਲੋ ਜੀ ਮਾੜੇ ਮੋਟੇ ਨੇ, ਹੁਣ ਤੁਸੀਂ ਵੇਖ ਹੀ ਲਿਆ ਵੀ ਨੁਕਰੇ ਕਿੰਨੇ ਘੋੜੇ ਚੜ੍ਹਦੇ ਆ। ਵੇਖੋ ਜੇ ਕੋਈ ਹੁੰਦੀ ਆਸ ਮੁਰਾਦ ਤਾਂ ਤਾਂ ਆਉਂਦੇ ਆ, ਕੋਈ 10 ਰੁਪਈਆਂ ਦੀ ਚੀਜ਼ ਨਹੀਂ ਦਿੰਦਾ ਕਿਸੇ ਨੂੰ।
ਬਿਲਕੁਲ ਬਿਲਕੁਲ।
ਤੇ ਕਿੰਨੇ ਕਿੰਨੇ ਮੈਨੂੰ ਪਤਾ 6-6 7-7 ਲੱਖ ਦੇ ਆ ਘੋੜੇ ਜਿਹੜੇ।
ਬਿਲਕੁਲ ਬਿਲਕੁਲ।
ਐ ਨਾ ਬਹੁਤ ਜੀ ਮਿਹਰਬਾਨੀ, ਕਿਰਪਾ ਮਾਲਕ ਦੀ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਬਾਬਾ ਹੈਦਰ ਸ਼ੇਖ ਜੀ ਦਰਗਾਹ ਤੇ ਆਉਂਦੇ ਹੋਏ?
ਸਾਨੂੰ ਬਈ ਜੀ ਘੱਟੋ ਘੱਟ ਮੇਰੇ ਹਿਸਾਬ ਨਾਲ ਮੇਰੀ ਉਮਰ ਐਡੀ ਹੋ ਗਈ, 40 ਸਾਲ ਹੋ ਗਏ ਨੇ 45 ਆਉਂਦਿਆਂ ਨੂੰ। ਬਹੁਤ ਮਾਲਕ ਦੀ ਕਿਰਪਾ ਜੀ, ਨੁਕਰੇ ਘੋੜੇ ਚੜ੍ਹਦੇ ਹੋ, ਬੱਕਰੇ ਤਾਂ ਅੰਤ ਹੀ ਕੋਈ ਨਹੀਂ ਇੰਨੇ ਜੀ। ਮਾਲਕ ਦੀ ਇੰਨੀ ਕਿਰਪਾ ਮੈਂ ਨਾ ਜਿਹਦੇ ਤੇ ਹੈਗੀ ਆ ਮਿਹਰ। ਚਲੋ ਸਾਰੇ ਤਾਂ ਨਹੀਂ ਹੁੰਦੇ ਤੇ ਪਰ ਇੰਨੀ ਮਿਹਰ ਆ ਇਹਨਾਂ ਦੀ ਜਿੱਥੋਂ ਤੀਕ ਵੀ ਹੈਗੀ ਆ, ਮੇਰੇ ਮਾਲਕ ਦੀ ਕਿਰਪਾ ਇੰਨੀ ਆ। ਜੈ ਜੈਕਾਰਾਂ ਜੀ। ਬਹੁਤ ਜਿਹੜਾ ਵੀ ਆਸ ਮੁਰਾਦ ਲੈ ਕੇ ਪੂਰੀ ਆਉਂਦਾ, ਐ ਨੀ ਵੀ ਖਾਲੀ ਜਾਊਗਾ ਜਮਾਂ ਹੀ।
ਬਈ ਤੁਹਾਡੀ ਕੋਈ ਮੰਨਤ ਮੁਰਾਦ ਪੂਰੀ ਹੋਈ ਹੋਵੇ ਜਿਹੜੀ ਇੱਥੇ ਮੰਗੀ ਹੋਵੇ?
ਬਹੁਤ ਬਹੁਤ ਜੀ ਮਾਲਕ ਦੀ ਕਿਰਪਾ ਜਦੋਂ ਅਸੀਂ ਇੱਥੋਂ ਹੁਣ ਅੱਗੇ ਅੱਜ ਆ ਗਏ, ਘਰੇ ਜੇ ਕੋਈ ਸੁੱਖੀ ਆ ਵੀ ਆਹ ਸਾਡੀ ਪੂਰੀ ਹੋ ਗਈ, ਪੂਰੀ ਹੋ ਜਾਊਗੀ, ਤੇ ਜਿਵੇਂ ਇੱਥੋਂ ਗਏ ਆ ਤੇ ਸੁਪਨੇ 'ਚ ਹੀ ਰਾਤ ਨੂੰ ਜੀ ਉਵੇਂ ਹੀ ਦਰਸ਼ਨ ਦੇ ਕੇ ਦੱਸ ਜਾਣਗੇ ਵੀ ਆਹ ਗੱਲ ਐ ਹੋਊਗੀ ਤੇ ਉਵੇਂ ਹੀ ਹੋ ਜਾਂਦੀ ਹੈ।
ਕੋਈ ਸਾਂਝੀ ਕਰੋ ਸਾਡੇ ਨਾਲ। ਇੰਨੀ ਕਿਰਪਾ ਮਤਲਬ।
ਮੈਂ ਨਾ ਜੀ ਆ ਜੈ ਜੈਕਾਰ ਆ, ਨਾਲੇ ਅੰਮ੍ਰਿਤਧਾਰੀ ਆ ਮੈਂ, 7 ਸਾਲ ਹੋ ਗਏ, ਪਰ ਫੇਰ ਵੀ ਇਹਨਾਂ ਦੀ ਇੰਨੀ ਨਿੱਚ ਆ ਆਪਣੀ ਬਹੁਤ ਜ਼ਿਆਦੇ ਆ, ਘਰੇ ਵੀ ਬਹੁਤ ਜ਼ਿਆਦੇ ਆ ਤੇ ਇੱਥੇ ਵੀ ਬਹੁਤ ਆ। ਬਹੁਤ ਮੇਰਾ ਸ਼ਹਿਨਸ਼ਾਹ ਕਿਰਪਾ ਰੱਖੇ ਸਭ ਤੇ, ਮਾਲਕ ਮੇਰਾ ਹਰੇਕ ਤੇ ਕਿਰਪਾ ਰੱਖੇ। ਬਹੁਤ ਜੈ ਜੈਕਾਰ ਆ ਜੀ ਇਹਦੀ। ਆ ਤੁਸੀਂ ਵੇਖ ਹੀ ਲਿਆ ਕਿੰਨਾ ਪੰਡਾਲ ਕਿਵੇਂ ਆ, ਕਿੰਨੀ ਸ਼ਰਧਾ, ਕਿੰਨੇ ਨੁਕਰੇ ਘੋੜੇ ਚੜੀ ਜਾਂਦੇ ਆ। ਇਹ ਤਾਂ ਚਲੋ ਜੀ ਮਾੜੇ ਮੋਟੇ ਨੇ, ਹੁਣ ਤੁਸੀਂ ਵੇਖ ਹੀ ਲਿਆ ਵੀ ਨੁਕਰੇ ਕਿੰਨੇ ਘੋੜੇ ਚੜ੍ਹਦੇ ਆ। ਵੇਖੋ, ਜੇ ਕੋਈ ਹੁੰਦੀ ਆਸ ਮੁਰਾਦ ਤਾਂ ਤਾਂ ਆਉਂਦੇ ਆ, ਕੋਈ 10 ਰੁਪਈਆਂ ਦੀ ਚੀਜ਼ ਨਹੀਂ ਦਿੰਦਾ ਕਿਸੇ ਨੂੰ।
ਬਿਲਕੁਲ ਬਿਲਕੁਲ। ਹੂੰ।
ਤੇ ਕਿੰਨੇ ਕਿੰਨੇ ਮੈਨੂੰ ਪਤਾ 6-6 7-7 ਲੱਖ ਦੇ ਆ ਘੋੜੇ ਜਿਹੜੇ।
ਬਿਲਕੁਲ ਬਿਲਕੁਲ।
ਐ ਨਾ ਬਹੁਤ ਜੀ ਮਿਹਰਬਾਨੀ, ਕਿਰਪਾ ਮਾਲਕ ਦੀ।